ਹਲਕਾ ਜੰਡਿਆਲਾ ਗੁਰੂ ਦੇ ਅਧੀਨ ਆਉਂਦੇ ਪਿੰਡ ਗੁਨੋਵਾਲ ਵਿੱਚ ਮੰਨ ਨੀਵਾ ਮੱਤ ਉੱਚੀ ਸੇਵਾ ਸੁਸਾਇਟੀ ਵੱਲੋਂ ਪਿੰਡ ਦੇ ਗੁਰਦੁਆਰੇ ਵਿੱਚ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਮੰਨ ਨੀਵਾ ਮੱਤ ਉੱਚੀ ਸੇਵਾ ਸੁਸਾਇਟੀ ਵੱਲੋਂ ਤੇ ਗੁਨੋਵਾਲ ਵਾਸੀਆਂ ਦੇ ਸਹਿਯੋਗ ਨਾਲ 28 ਫਰਵਰੀ ਦਿਨ ਸ਼ੁੱਕਰਵਾਰ ਨੂੰ ਗਰੀਬ ਕੁੜੀਆਂ ਦੇ ਆਨੰਦ ਕਾਰਜ ਕਰਵਾਏ ਜਾਣਗੇ। ਇਹ ਵਿਆਹ ਜੋ ਕਰਵਾਏ ਜਾ ਰਹੇ ਹਨ, ਇਹ ਸਾਦੇ ਢੰਗ ਨਾਲ ਕਰਵਾਏ ਜਾਣਗੇ ਤਾਂ ਜੋ ਲੋਕਾਂ ਨੂੰ ਸਹੀ ਸੇਧ ਦਿੱਤੀ ਜਾ ਸਕੇ ਕਿ ਕਰਜ਼ਾ ਚੁੱਕ ਕੇ, ਕਰਜ਼ੇ ਥੱਲੇ ਆ ਕੇ ਵਿਆਹ ਨਾ ਕਰਵਾਇਆ ਜਾਏ। ਜੋ ਵੀ ਲੋੜਵੰਦ ਪਰਿਵਾਰ ਹੋਏਗਾ, ਉਹ ਆਪਣੀ ਕੁੜੀ ਦਾ ਵਿਆਹ ਕਰਵਾਉਣਾ ਚਾਹੁੰਦਾ ਹੈ, ਉਹ ਇਸ ਸੰਸਥਾ ਨਾਲ ਸੰਪਰਕ ਕਰ ਸਕਦੇ ਹਨ। ਇਹ ਵਿਆਹ ਕਰਵਾਉਣ ਦਾ ਮਕਸਦ ਇਹੀ ਹੈ ਕਿ ਕਰਜ਼ਾ ਨਾ ਚੁੱਕੋ, ਜਿੰਨੇ ਵੀ ਵਿਆਹ ਕਰੋ ਸਾਦੇ ਢੰਗ ਨਾਲ ਕਰੋ ਅਤੇ ਦਾਜ ਦੀ ਲਾਨਤ ਨੂੰ ਖਤਮ ਕਰੋ।
ਇੱਥੇ ਹੋਏ।
ਹਾਂਜੀ ਭਾਜੀ, ਕੀ ਆ ਜਿਹੜਾ ਤੁਸੀਂ ਅੱਜ ਇਕੱਠ ਕੀਤਾ, ਕਾਹਦੇ ਵਾਸਤੇ ਕੀਤਾ, ਇਹਦੇ ਬਾਰੇ ਜਾਣਕਾਰੀ ਦਿਓ।
ਅਸੀਂ ਭਾਜੀ ਇਹ ਇਕੱਠ ਕੀਤਾ ਵਾ ਕਿ ਪਿੰਡ ਦੇ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਅਸੀਂ ਵਿਆਹ ਕਰਨ ਜਾ ਰਹੇ ਹਾਂ 28 ਫਰਵਰੀ ਦਿਨ ਸ਼ੁੱਕਰਵਾਰ ਨੂੰ।
ਠੀਕ ਹੈ ਜੀ।
ਇਹ ਸਾਰੇ ਨਗਰ ਵੱਲੋਂ, ਗੁੰਨੋਵਾਲ ਵੱਲੋਂ, ਸਾਰੇ ਪਿੰਡ ਦੀ ਸੇਵਾ ਸੁਸਾਇਟੀ ਦੇ ਨਾਲ ਕੀਤਾ ਜਾ ਰਿਹਾ। ਸਾਡੀ ਸੇਵਾ ਸੁਸਾਇਟੀ ਦਾ ਨਾਂ ਹੈ ਮੰਨ ਨੀਵਾ ਮੱਤ ਉੱਚੀ 13 13। ਜਾਣੀ ਕਿ ਅਸੀਂ ਚਾਹੁੰਦੇ ਹਾਂ ਵੀ ਜਿੰਨੇ ਵੀ ਲੋੜਵੰਦ ਪਰਿਵਾਰ ਹੈਗੇ ਆ ਵੀ ਸਾਨੂੰ ਆਪਣਾ ਨਾਂ ਲਿਖਾ ਦੇਣ ਅਤੇ ਅਸੀਂ ਉਹਨਾਂ ਦੇ ਗਰੁੱਪ ਵਿੱਚ ਆਪਣੇ ਇੱਥੇ ਗੁੰਨੋਵਾਲ ਪਿੰਡ ਵਿਆਹ ਕੀਤੇ ਜਾਣ ਅਤੇ ਵਧੀਆ ਢੰਗ ਨਾਲ ਰੋਟੀ ਪਾਣੀ, ਚਾਹ ਪਾਣੀ, ਜੋ ਵੀ ਜਿੰਨੇ ਜੋਗੇ ਵੀ ਹੈਗੇ ਸੇਵਾ ਕਰਾਂਗੇ ਅਤੇ ਸਾਡਾ ਸਾਥ ਦਿੱਤਾ ਜਾਵੇ। ਪਿੰਡ ਵੱਲੋਂ ਵੀ ਸਾਥ ਦਿੱਤਾ ਜਾਵੇ, ਹੋਰ ਵੀ ਪਿੰਡਾਂ ਵੱਲੋਂ ਸਾਨੂੰ ਸਾਥ ਦਿੱਤਾ ਜਾ ਰਿਹਾ ਆ ਅਤੇ ਬਹੁਤ ਸਹਿਯੋਗ ਮਿਲ ਰਿਹਾ ਸਾਡੇ ਵੀਰਾਂ ਦਾ। NRI ਵੀਰ ਜਿਹੜੇ ਸਾਡੇ ਦੇਸਾਂ ਪ੍ਰਦੇਸਾਂ 'ਚ ਬੈਠੇ ਆ, ਉਹ ਸਾਨੂੰ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਹੇ ਆ। ਅਸੀਂ ਚਾਹੁੰਦੇ ਵੀ ਇੱਦਾਂ ਹੀ ਸਾਨੂੰ ਸਾਥ ਮਿਲਦਾ ਰਹੇ ਅਤੇ ਅਸੀਂ ਹਰ ਸਾਲ ਇਸ ਜਿਹੜਾ ਉਪਰਾਲਾ ਕੀਤਾ ਅਤੇ ਅਸੀਂ ਹਰ ਸਾਲ ਇਹ ਵਿਆਹ ਕਰਿਆ ਕਰੀਏ ਧੀਆਂ ਦੇ, ਲੋੜਵੰਦ ਪਰਿਵਾਰਾਂ ਦੇ।
ਕਿੰਨੇ ਕਿੰਨੇ ਵਿਆਹ ਕਰਨੇ ਤੁਸੀਂ?
ਅਸੀਂ ਚਾਹੁੰਦੇ ਸੀ ਵੀ ਪੰਜ ਵਿਆਹ ਕੀਤੇ ਜਾਣ। ਹਜੇ ਸਾਡੇ ਕੋਲ ਤਿੰਨਾਂ ਜਣਿਆਂ ਦੀ ਲਿਸਟ ਆਈ ਹੈ, ਤਿੰਨਾਂ ਦੇ ਨਾਂ ਆਏ ਆ ਅਤੇ ਅਸੀਂ ਚਾਹੁੰਦੇ ਵੀ ਜਿਹੜੇ ਇੱਕ ਦੋ ਰਹਿੰਦੇ, ਕੋਈ ਲੋੜਵੰਦ ਪਰਿਵਾਰ ਕੋਈ ਵੀ ਹੈਗਾ ਤਾਂ ਸਾਨੂੰ ਨਾਂ ਲਿਖਾ ਦੇਣ। 28 ਫਰਵਰੀ ਦਿਨ ਸ਼ੁੱਕਰਵਾਰ।
ਅਤੇ ਤੁਸੀਂ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਕਰਨ ਡਏ ਜੀ?
ਇਹ ਇੱਕ ਅਸੀਂ ਸੁਸਾਇਟੀ ਬਣਾਈ ਸੀ ਸ਼ੁਰੂ ਤੋਂ। ਅਸੀਂ ਪਹਿਲਾਂ ਵੀ ਕੁਝ ਛੋਟੇ ਛੋਟੇ ਕੰਮ ਕਰਦੇ ਹਾਂ ਅਤੇ ਸਾਡੇ ਜਿਹੜੇ ਨੌਜਵਾਨ ਜਿੰਨੇ ਆ, ਸਾਡੇ ਭਰਾ ਸਾਡੇ ਕੋਲ ਖਲੋਤੇ ਆ, ਸਾਰਿਆਂ ਦੇ ਮਨ ਦੇ ਰੀਝ ਆ ਵੀ ਅਸੀਂ ਵੀ ਬਾਹਰ ਪਿੰਡਾਂ 'ਚ ਜਾਂਦੇ ਹਾਂ, ਦੇਖਦੇ ਹਾਂ ਜਾ ਕੇ ਵੀ ਉੱਥੇ ਗਰੁੱਪਾਂ 'ਚ ਵਿਆਹ ਕੀਤੇ ਜਾਂਦੇ ਆ। ਅਸੀਂ ਚਾਹੁੰਦੇ ਵੀ ਜਿਹੜੀਆਂ ਸਾਡੇ ਪਿੰਡ ਦੀਆਂ ਧੀਆਂ ਵਾ ਜਾਂ ਹੋਰ ਲਾਗੋਂ ਸਾਡੇ, ਅਸੀਂ ਉਹਨਾਂ ਦੇ ਵੀ ਆਪਣੇ ਪਿੰਡ ਦੇ ਵਿੱਚ ਹੀ ਇਹ ਸਾਰਾ ਕੰਮ ਕੀਤਾ ਜਾਵੇ। ਸਾਰੇ ਵੀਰ ਸਾਨੂੰ ਹੌਸਲਾ ਦਿੰਦੇ ਆ ਵੀ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਕਰੋ ਅੱਗੇ ਹੋ ਕੇ ਅਤੇ ਅਸੀਂ ਤੁਹਾਡੇ ਨਾਲ ਪੂਰਾ ਸਾਥ ਦੇਵਾਂਗੇ।